ਇਸ ਸਮੇਂ ਅਸੀਂ ਪਿੰਡ ਗੁੜਾ ਕਲਾਂ ਦੇ ਵਿੱਚ ਮੌਜੂਦ ਹਾਂ, ਜਿਹੜਾ ਕਿ ਪਠਾਨਕੋਟ ਜ਼ਿਲ੍ਹੇ ਦੇ ਪਿੰਡ ਮਿਰਥਲ ਦੇ ਨੇੜੇ ਪੈਂਦਾ ਹੈ। ਅੱਜ ਅਸੀਂ 0238 ਗੰਨੇ ਦੀ ਉਸ ਬਿਮਾਰੀ ਬਾਰੇ ਜਾਣਕਾਰੀ ਸਾਂਝੀ ਕਰਾਂਗੇ, ਜਿਹੜੀ ਪਿਛਲੇ 1.5-2 ਸਾਲਾਂ ਤੋਂ ਜ਼ਿਆਦਾਤਰ ਕਿਸਾਨਾਂ ਦੀ ਸਮੱਸਿਆ ਦਾ ਕਾਰਨ ਬਣੀ ਹੋਈ ਹੈ। ਅਤੇ ਨਾਲ ਦੀ ਨਾਲ ਇਸ ਵੀਡੀਓ ਰਾਹੀਂ ਤੁਹਾਨੂੰ ਸਭ ਨੂੰ ਪ੍ਰੈਕਟੀਕਲ ਰਾਹੀਂ ਦੱਸਾਂਗੇ ਕਿ ਇਹ ਫੰਗੀਸਾਈਡ ਹੈ ਜਾਂ ਫਿਰ ਲਾਲ ਕਾਲੀ ਕੀੜੀ ਜਾਂ ਫਿਰ ਹੋਰ ਕੀਟ ਜਿਹੜਾ ਗੰਨੇ ਦੀ ਗੋਬ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਰਿਹਾ ਹੈ। ਕੁਝ ਕਿਸਾਨ ਵੀਰਾਂ ਦਾ ਕਹਿਣਾ ਹੈ ਕਿ ਇਹ ਗੋਬ ਦੇ ਵਿੱਚ ਲੱਗੀ ਕੀੜੀ ਹੈ, ਪਰ ਨਹੀਂ। ਇਹ ਵੀਡੀਓ ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਜੇਕਰ ਗੰਨੇ ਦੀ ਗੋਬ ਨੂੰ ਅਸੀਂ ਚੰਗੀ ਤਰ੍ਹਾਂ ਚੀਰ ਫਾੜ ਕਰੀਏ ਤਾਂ ਕਹਾਣੀ ਕੁਝ ਹੋਰ ਨਿਕਲਦੀ ਹੈ। ਤੁਸੀਂ ਦੇਖਦੇ ਹੋ ਗੋਬ ਦੇ ਨਿਚਲੇ ਭਾਗ, ਯਾਨੀ ਜਿੱਥੇ ਮਿੱਟੀ ਜਾਂ ਫਿਰ ਆਮ ਭਾਸ਼ਾ ਵਿੱਚ ਗੰਨੇ ਦੀ ਪੋਰੀ, ਬਿਲਕੁਲ ਜੜ੍ਹਾਂ ਵਾਲੀ ਥਾਂ ਦੇ ਵਿੱਚ ਤੁਹਾਨੂੰ ਇੱਕ ਚਿੱਟੇ ਰੰਗ ਦਾ ਕੀੜਾ ਮਿਲੇਗਾ। ਉਸ ਤੋਂ ਪਹਿਲਾਂ ਗੋਬ ਦੇ ਵਿੱਚ ਸਾੜ ਵੀ ਦਿਸੇਗਾ। ਇਸ ਦੇ ਨਾਲ ਪੱਤਿਆਂ ਤੇ ਮੋਰੀਆਂ ਤਾਂ ਹੈ, ਪਰ ਗੋਬ ਵਿੱਚ ਵੀ ਤੁਹਾਨੂੰ ਮੋਰੀਆਂ ਦੇਖਣ ਨੂੰ ਮਿਲ ਜਾਵੇਗੀ। ਗੋਬ ਦੇ ਸਾੜ ਨੂੰ ਜੇਕਰ ਮਾਈਕ੍ਰੋਸਕੋਪ ਦੀ ਮਦਦ ਨਾਲ ਦੇਖਿਆ ਜਾਏ ਤਾਂ ਇਸ ਦੇ ਵਿੱਚ ਕੀਟ ਅਤੇ ਉਸ ਦੇ ਛੋਟੇ ਬੱਚੇ ਵੀ ਦੇਖਣ ਨੂੰ ਮਿਲ ਜਾਵਣਗੇ। ਦੂਜਾ ਇਹ ਕਿ ਇਹ ਕੀੜਾ ਗੋਬ ਦੀ ਮੋਰੀ ਰਾਹੀਂ ਉਸ ਦੇ ਵਿੱਚ ਆਪਣੀ ਚਾਲ ਯਾਨੀ ਤੁਰਦਾ ਫਿਰਦਾ ਹੈ। ਮੁਕੇਰੀਆਂ ਸ਼ੂਗਰ ਮਿਲ ਤੇ ਉਹਨਾਂ ਦੇ ਫੀਲਡ ਅਫਸਰਾਂ ਦੁਆਰਾ ਪ੍ਰੋਵਾਈਡ ਕੀਤੀ ਗਈ ਦਵਾਈ ਫੰਗੀਸਾਈਡ, ਇੰਸੈਕਟੀਸਾਈਡ, ਜਿਵੇਂ ਕਿ ਟਾਰ ਸਟਾਰ ਜਾਂ ਫਿਰ ਤੁਸੀਂ ਗਾਲ ਸਟਾਰ ਕਹਿ ਲਓ, FMC, ਹੋਰ ਕਈ ਫੰਗੀਸਾਈਡ ਦੀ ਸਪਰੇਅ ਕੀਤੀ ਹੋਣੀ ਹੈ। ਇਸ ਦੇ ਨਾਲ ਅਸੀਂ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਸਪਰੇਅ ਸੂਰਜ ਨਿਕਲਣ ਤੋਂ ਪਹਿਲਾਂ ਕਰ ਦਿਓ, ਕਿਉਂ ਤੇਜ਼ ਧੁੱਪ ਹੋਣ ਕਰਕੇ ਕਈ ਕੀੜੇ ਜਾਂ ਕੀਟ ਪੌਦੇ ਦੇ ਗੋਬ ਦੇ ਨਿਚਲੇ ਭਾਗ ਵਿੱਚ ਉਤਰ ਜਾਂਦੇ ਜਾਂ ਫਿਰ ਛੁਪ ਜਾਂਦੇ ਹਨ, ਜਿਸ ਦੇ ਨਾਲ ਉਹ ਬਚ ਜਾਂਦੇ ਹਨ। ਸਵੇਰੇ ਸੂਰਜ ਨਿਕਲਣ ਤੋਂ ਪਹਿਲਾਂ ਇਹ ਗੋਬ ਦੇ ਉੱਪਰਲੇ ਭਾਗ ਵਿੱਚ ਮੌਜੂਦ ਰਹਿੰਦੇ ਹਨ।
ਕੁਝ ਕਿਸਾਨ ਵੀਰਾਂ ਦਾ ਸੋਚਣਾ ਜਾਂ ਕਹਿਣਾ ਹੈ ਕਿ ਇਹ ਬਿਮਾਰੀ ਜ਼ਿਆਦਾਤਰ ਉਹਨਾਂ ਖੇਤਾਂ ਵਿੱਚ ਹੈ, ਜਿਨ੍ਹਾਂ ਖੇਤਾਂ ਵਿੱਚ ਲੰਬੇ ਸਮੇਂ ਤੋਂ ਗੰਨੇ ਦੀ ਖੇਤੀ ਹੁੰਦੀ ਆਈ ਹੈ। ਪਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਜਿਸ ਗੰਨੇ ਦੇ ਖੇਤ ਵਿੱਚ ਅਸੀਂ ਮੌਜੂਦ ਹਾਂ, ਇਹ ਨਵੀਂ ਮਿੱਟੀ ਵਾਲਾ ਖੇਤ ਹੈ ਅਤੇ ਦੂਜੀ ਵਾਢੀ ਯਾਨੀ ਮੋਢਾ ਗੰਨਾ ਹੈ। ਜੇਕਰ ਤੁਹਾਨੂੰ ਕਿਸੇ ਨੂੰ ਵੀ ਇਸ ਦੇ ਸਹੀ ਉਪਚਾਰ ਦਾ ਪਤਾ ਚੱਲਦਾ ਹੈ, ਤਾਂ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਧੰਨਵਾਦ ਜੀ।